ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ 2024 ਦੇ ਸੀਜ਼ਨ ਦੇ ਸਭ ਤੋਂ ਵੱਡੇ ਕਬੱਡੀ ਕੱਪ ਦੀ। ਤਾਂ ਹਾਂਜੀ ਦੋਸਤੋ, ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ, ਤਾਂ ਜੋ ਤੁਹਾਨੂੰ ਕਬੱਡੀ ਰਿਲੇਟਡ ਜਾਣਕਾਰੀ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਦੋਸਤੋ, ਇਸ ਕਬੱਡੀ ਕੱਪ ਦੀ ਲੋਕੇਸ਼ਨ ਹੈ ਮਨਾਣਾ ਮੋਹਾਲੀ ਵਿੱਚ। ਹਾਂਜੀ ਦੋਸਤੋ, ਇਸ ਕੱਪ ਤੇ ਹਰਿਆਣਾ ਅਤੇ ਪੰਜਾਬ ਦੇ ਸਭ ਤੋਂ ਵੱਡੇ ਵੱਡੇ ਪਲੇਅਰ ਪਹੁੰਚ ਰਹੇ ਹਨ। ਸੋ ਦੋਸਤੋ, ਅਗਰ ਆਪਾਂ ਹਰਿਆਣਾ ਦੇ ਪਲੇਅਰਾਂ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਪਲੇਅਰ ਜਿਵੇਂ ਕਿ ਤੁਸੀਂ ਜਾਣਦੇ ਹੋ, ਸ਼ੀਲੂ, ਵਿਨੇ ਖੱਤਰੀ ਅਤੇ ਰਵੀ ਦਿਓਰਾ ਵੀ ਇਸ ਕੱਪ ਵਿੱਚ ਪਹੁੰਚ ਰਹੇ ਹਨ। ਤੋ ਦੋਸਤੋ, ਇਸ ਕੱਪ ਦਾ ਪਹਿਲਾ ਇਨਾਮ 1.5 ਲੱਖ ਰੁਪਇਆ ਹੋਵੇਗਾ ਅਤੇ ਦੂਜਾ ਇਨਾਮ 1 ਲੱਖ ਰੁਪਇਆ ਹੋਵੇਗਾ। ਦੋਸਤੋ, ਇਸ ਕੱਪ ਤੇ ਨਵੇਂ ਮਹਿੰਦਰਾ ਟਰੈਕਟਰ ਬੈਸਟਾਂ ਨੂੰ ਦਿੱਤੇ ਜਾਣਗੇ। ਹਾਂਜੀ ਦੋਸਤੋ, ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਨਵੇਂ ਮਹਿੰਦਰਾ ਟਰੈਕਟਰ ਦਿੱਤੇ ਜਾਣੇ ਨੇ। ਦੋਸਤੋ, ਕਈ ਕੱਪਾਂ ਤੇ ਪੁਰਾਣੇ ਟਰੈਕਟਰ ਰੱਖੇ ਜਾਂਦੇ ਹਨ ਅਤੇ ਜਿਨ੍ਹਾਂ ਨੂੰ ਮੋਡੀਫਾਈ ਕਰਾ ਕੇ ਬੈਸਟਾਂ ਨੂੰ ਦਿੱਤੇ ਜਾਂਦੇ ਹਨ। ਨਹੀਂ ਪਰ ਦੋਸਤੋ, ਇਸ ਕੱਪ ਵਿੱਚ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਨਵੇਂ ਮਹਿੰਦਰਾ ਟਰੈਕਟਰ ਦਿੱਤੇ ਜਾਣੇ ਨੇ। ਸੋ ਦੋਸਤੋ, ਜੇ ਆਪਾਂ ਗੱਲ ਕਰੀਏ ਤਾਂ ਇਹ ਕਬੱਡੀ ਕੱਪ 6 ਅਤੇ 7 ਜਨਵਰੀ 2024 ਨੂੰ ਕਰਵਾਇਆ ਜਾ ਰਿਹਾ ਹੈ। ਇਸ ਕਬੱਡੀ ਕੱਪ ਦਾ ਲਾਈਵ kabaddi365.com ਤੇ ਚੱਲੇਗਾ। ਸੋ ਦੋਸਤੋ, ਜਿਵੇਂ ਜਿਵੇਂ ਇਹ ਕਬੱਡੀ ਕੱਪ ਨੇੜੇ ਆ ਰਿਹਾ ਹੈ, ਉਸੇ ਤਰ੍ਹਾਂ ਆਪਾਂ ਤੁਹਾਨੂੰ ਨਵੀਂ ਜਾਣਕਾਰੀ ਜ਼ਰੂਰ ਦਵਾਂਗੇ ਕਿ ਕਿਹੜੇ ਕਿਹੜੇ ਪਲੇਅਰ ਇਸ ਕਬੱਡੀ ਕੱਪ ਤੇ ਖੇਲ ਰਹੇ ਹਨ। ਬਾਕੀ ਦੋਸਤੋ, ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਇਸ ਕੱਪ ਤੇ ਕਿਹੜਾ ਬੈਸਟ ਰੇਡਰ ਅਤੇ ਜਾਫੀ ਬਣ ਸਕਦਾ ਹੈ। ਸੋ ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ।